ਇਥੇ ਦੇਖਿਆ 4:50 ਦੇ ਕਰੀਬ ਕਰੀਬ ਬਹੁਤ ਵੱਡੀ ਇੱਕ ਰੌਸ਼ਨੀ ਲਾਈਟ ਦੀ ਜਿਹੜੀ ਬਲਕਿ ਦੇਖਣ ਨੂੰ ਮਿਲੀ ਜਦੋਂ ਇੱਥੇ ਡਿੱਗਦੀ ਹੈ ਤੇ ਬਹੁਤ ਵੱਡਾ ਬਲਾਸਟ ਹੁੰਦਾ ਪਰ ਪਤਾ ਨਹੀਂ ਲੱਗਦਾ ਵੀ ਕਿੱਥੇ ਹੋਇਆ ਕਿੱਥੇ ਰਿਹਾ ਜਦੋਂ ਘਰਾਂ ਜੋ ਬਾਹਰ ਨਿਕਲ ਕੇ ਆਪਾਂ ਦੇਖਦੇ ਹਾਂ ਤੇ ਬਹੁਤ ਜ਼ਿਆਦਾ ਧੂਆਂ ਤਾਂ ਉੱਠਦਾ ਧਸ ਉੱਡਦੀ ਹੈ ਫਿਰ ਜਦੋਂ ਅਸੀਂ ਆਸਤਾ ਆਸਤਾ ਜਦੋਂ ਕਿ ਡਰਦਿਆ ਮਾਹੌਲ ਵੀ ਬਣਿਆ ਸੀਗਾ ਕਿਤੇ ਹੋਰ ਨਾ ਕੁਝ ਹੋ ਜੇ ਕਿਤੇ ਹੋਰ ਨਾ ਕੁਝ ਹੋ ਜਾਵੇ ਔਰ ਬਹੁਤ ਵੱਡੀ ਆਪਾਂ ਕਿ ਮਜ਼ਾਹਲ ਕਹਿ ਸਕਦੇ ਡਿੱਗੀ ਹੈ ਡਿਫਿਊਜ਼ ਨਹੀਂ ਆਪਾਂ ਕਿ ਐਸਾ ਤੇ ਵੀ ਹੋ ਗਈ ਉੱਤੇ ਹੋਈ ਇੱਥੇ ਡਿੱਗੀ ਹੈ ਇਹਦੇ ਲੱਗੇ ਲੱਗੇ ਨਿੱਕੇ ਨਿੱਕੇ ਜਿਹੜੇ ਹੋਰ ਵੀ ਟੁਕੜੇ ਜਿਹੜੇ ਪਏ ਨੇ ਜਿਨ੍ਹਾਂ ਨੇ ਦੇਖੋ ਕੁਮਾਦ ਵੀ ਸਾਰਾ ਸਾੜ ਦਿੱਤਾ ਲੱਗੇ ਲਾਈਨ ਜਿਹੜੀ ਆ ਸਾਡੀ ਬਿਜਲੀ ਵਾਲੀਆਂ ਤਾਰਾਂ ਜਿਹੜੀਆਂ ਉਹ ਵੀ ਤੋੜ ਦਿੱਤੀਆਂ ਨੇ ਟਰਾਂਸਫਾਰਮ ਸਾਡਾ ਪਾੜ ਗਿਆ ਉਹਦਾ ਤੇਲ ਵਗ ਰਿਹਾ ਤੇ ਕਾਫੀ ਨੁਕਸਾਨ ਹੋਇਆ ਔਰ ਡਰ ਦਾ ਮਾਹੌਲ ਵੀ ਪੂਰਾ ਬਣਿਆ ਹੋਇਆ ਲੋਕ ਸਹਿਮੇ ਪਏ ਨੇ ਇਹ ਜੋ ਕਿ ਟੁਕੜੇ ਮਿਲੇਗੇ ਛੋਟੇ ਛੋਟੇ ਮਿ ਉਹ ਇਥੇ ਸਾਰਿਆਂ ਨੂੰ ਮਨਾ ਕਰਕੇ ਵੀ ਕੋਈ ਅੰਦਰ ਨਾ ਜਾਵੇ ਹੋ ਸਕਦਾ ਕਿ ਅੰਦਰ ਦਸ ਗਈ ਹੋਵੇ ਮਦਦ ਟੁਆ ਹੀ ਬਹੁਤ ਵੱਡਾ ਵਾ 15 ਫੁੱਟ ਦਾ ਟੁਆ ਜੀ ਹਾਂ ਔਰ 30 ਤੋਂ 35 ਫੁੱਟ ਦਾ ਜਿਹੜਾ ਕਿ ਘੇਰਾ ਉਹਦਾ ਚੌੜਾ ਔਰ ਕਿੱਥੋਂ ਤੱਕ ਦੇਖੋ ਤੁਸੀਂ 15 15 ਫੁੱਟ ਬਾਹਰ ਨੂੰ ਮਿੱਟੀ ਚੱਕ ਕੇ ਮਾਰੀ ਹਨ ਕਿੜੇ ਕਿੜੇ ਮੋਟੇ ਤੇ ਤੇ ਚੀਨਾਂ ਦਸ਼ਤ ਪਾਈ ਹੈ ਦਸ਼ਤ ਪੂਰੀ ਪੈ ਗਈ ਦਸ਼ਤ ਪੂਰੀ ਪੈ ਗਈ ਜੀ ਬਹੁਤ ਜਿਆਦਾ ਲਾ ਕੇ ਵਿੱਚ ਕਰੀਬ 4:50 ਮਿੰਟ ਤੇ ਕਰੀਬ ਇਹ ਟਮਾਟਾ ਹੋਇਆ ਇਥੋਂ ਮੈਂ ਕਨਵਨ 15 ਕਿਲੋਮੀਟਰ ਕਰੀਬ ਹੈ ਇੰਨਾ ਤਮਾਕਾ ਅਸੀਂ ਮਸਾਇਰ ਕਰਿਆ ਅਸੀਂ ਵੀ ਇੰਨਾ ਤਮਾਕਾ ਅਸੀਂ ਸੱਤਾਂ ਵੀ ਲਗੀਆਂ ਸੀਸੇ ਬਹੁਤ ਖੜਖੜ ਦੀ ਆਵਾਜ਼ ਆਈ ਤੇ ਸਾਰੇ ਇਲਾਕੇ ਚ ਬਹੁਤ ਸਾਮਦਾ ਮੋਲ ਬਣ ਗਿਆ ਇਸ ਚੀਜ਼ ਨਾਲ ਪੰਜ ਲਗਾਤਾਰ ਤਮਾਕੇ ਹੋਏ ਚਲ ਲਗਾਏ ਇਹ ਪਿੰਡ ਸਿਸਰਾ ਜੀ ਪੈਣੀ ਮੀਆਂ ਖਾਂ ਠਾਣਾ ਪਿੰਡਾ ਜਿਲ੍ਹਾ ਗੁਰਦਾਸਪੁਰ ਹਾਂਜੀ ਤੁਮਾਕੇ ਨਾਲ ਕਾਫੀ ਲੋਕਾਂ ਨੇ ਮਾਹੌਲ ਕਿਦਾਂ ਦਾ ਬਹੁਤ ਮੈਂ ਕਹਿੰਦਾ ਮਾਹੌਲ ਤੇ ਡਰ ਦਾ ਮਾਹੌਲ ਬਣ ਗਿਆ ਜੀ ਲੋਕ ਤੇ ਤੰਤਾ ਲੱਗਾ ਪਿਆ ਜੀ ਦੇਖ ਦੇਖ ਕੇ ਜਾਂਦੇ ਨੇ ਸਹਮੇ ਪੈ ਨੇ ਆਪਣੇ ਘਰਾਂ ਚ ਚਲੇ ਗਏ ਦੇਖੋ ਜੀ ਇਹ ਜੋ ਬਲਾਸਟ ਹੋਇਆ ਵਾ ਸਵੇਰੇ ਇਹ 4:50 ਮਿੰਟ ਤੇ ਹੋਇਆ ਆਪਣਾ ਅਸ਼ਰਨਾਬ ਲੇ ਬਈ ਕੀ ਆਪਣਾ ਨਾਂ ਕੀ ਕਰਨਾ ਮੇਰਾ ਬਲਵਿੰਦਰ ਸਿੰਘ ਸਾਹਿਬ ਦਾ ਸਰਪੰਚ ਪਿੰਡ ਰਾਜਪੁਰਾ ਮੇਰਾ ਚੁੱਤ तकरीबन 10 ਕਿਲੋਮੀਟਰ ਪਿੰਡ ਪੈਂਦਾ ਤੇ ਸਵੇਰੇ 4:50 ਮਿੰਟ ਤੇ तकरीबन ਇਹ ਤੁਮਾਕਾ ਹੋਇਆ ਇਹ ਪੰਜ ਤੁਮਾਕੇ ਹੋਏ ਨੇ ਜੋ ਕਿ ਸਭ ਤੋਂ ਵੱਡਾ ਜੋ ਬਲਾਸਟ ਹੋਇਆ ਇਹ ਵਾਲਾ ਹੋਇਆ ਇਹ ਜੋ ਤਕਰੀਬਨ 15 20 ਫੁੱਟ ਡੂੰਗਾ ਤੇ 30 35 ਫੁੱਟ ਚੜਾਈ ਦੇ ਵਿੱਚ ਇਹ ਜੋ ਤਮਾਕਾ ਹੋਇਆ ਲੱਗੇ ਟਰਾਂਸਫਰਮ ਹੈਗਾ ਟਰਾਂਸਫਰਮ ਪਟ ਗਿਆ ਉਹਦਾ ਤੇਲ ਵਗ ਰਿਹਾ ਹਾਈ ਬੋਲਡਰ ਦੀਆਂ ਤਾਰਾਂ ਟੁੱਟ ਗਈਆਂ ਨੇ ਕਮਾਰ ਦਾ ਗੰਨੇ ਦਾ ਖੇਤ ਹੈਗਾ ਉਹ ਨੁਕਸਾਨ ਹੋ ਗਿਆ ਤੇ ਦੇਖੋ ਸਭ ਤੋਂ ਵੱਡੀ ਇਹ ਗੱਲ ਹੈਗੀ ਹੈ ਕਿ ਜਾਨੀਮਾਲੀ ਨੁਕਸਾਨ ਜੋ ਹੈ ਕਿ ਉਹ ਨਹੀਂ ਹੋਇਆ ਕਿਉਂਕਿ ਪਿੰਡ ਤੋਂ तकरीबन ਪੰਜ ਚਾਰ ਕਿਲੇ ਸਾਈਡ ਤੇ ਹੋਇਆ ਜੋ ਤੁਮਾਂ ਕਹੋਇਆ ਜੇਕਰ ਪਿੰਡ ਦੇ ਵਿੱਚ ਹੋ ਜਾਂਦਾ ਤੇ ਬਹੁਤ ਹੀ ਜਾਨੀਮਾਲੀ ਨੁਕਸਾਨ ਹੋ ਸਕਦਾ ਸੀਗਾ ਤੇ ਜੋ ਪ੍ਰਮਾਤਮਾ ਨੇ ਇਹ ਹੱਥ ਦੇ ਕੇ ਰੱਖ ਲਿਆ ਇਹ ਪਿੰਡ ਦੇ ਵਿੱਚ ਨਹੀਂ ਹੋਇਆ ਲਾਗੇ ਗੁਰਦੁਆਰਾ ਸਾਹਿਬ ਹੈਗਾ ਰੈਸ਼ ਹੈਗੀ ਹੈ ਇਹ ਜੋ ਲਾਗੇ ਕੋਠੀ ਹੈਗੀ ਹੈ ਇਹ ਕੋਠੀ ਦੇ ਸਾਰੇ ਸ਼ੀਸ਼ੇ ਟੁੱਟ ਚੁੱਕੇ ਨੇ ਸ਼ੀਸ਼ੇ ਟੁੱਟ ਚੁੱਕੇ ਨੇ ਸਾਰੇ ਦਰਵਾਜ਼ੇ ਟੁੱਟ ਚੁੱਕੇ ਨੇ ਤੇ ਇਹ तकरीबन ਕੋ ਦੋ ਕਿਲੇ ਹੈਗਾ ਇਹ ਜੋ ਕੋਠੀ ਆ ਗਈ ਹੈ ਦੋ ਕਿੱਲੇ ਹਟਮੀਆਂ ਇਹ ਜਿੱਥੇ ਬਲਾਸਟ ਹੋਇਆ ਉਹਦੇ ਸਾਰੇ ਸ਼ੀਸ਼ੇ ਟੁੱਟ ਚੁੱਕੇ ਨੇ ਉਹਦੇ ਸਾਰੇ ਦਰਵਾਜ਼ੇ ਟੁੱਟ ਚੁੱਕੇ ਨੇ ਹਾਂਜੀ ਤੇ ਇਸ ਗੱਲ ਦਾ ਥੋੜਾ ਬਚਾਅ ਹੋ ਗਿਆ ਕਿ ਪਰਮਾਤਮਾ ਨੇ ਬਚਾਅ ਕਰ ਦਿੱਤਾ ਕਿ ਰੈਸ਼ੀ ਇਲਾਕੇ ਦੇ ਵਿੱਚ ਨਹੀਂ ਆ ਥੋੜਾ ਬਾਹਰ ਹੋਇਆ ਤੇ ਇਸ ਕਰਕੇ ਜਾਨੀ ਮਾਲੀ ਨੁਕਸਾਨ ਹੋ ਤੋ ਬਚਾਅ ਹੋ ਗਿਆ ਤੇ ਭਾਜੀ ਸਵੇਰੇ 4:30 ਤੋਂ 5 ਵਜੇ ਦਾ ਟਾਈਮ ਹੋਣਾ ਜਦੋਂ ਇੱਥੇ ਕੋਈ ਆਵਾਜ਼ ਆਈ ਧਮਾਕੇ ਦੀ ਤੇ ਨਾਲ ਹੀ ਪੁਰਸਾ ਦੀ ਪਾਰਟੀ ਤੇ ਹੀ ਆ ਗਿਆ ਉਸ ਨੇ ਵੀ ਬਾਕੀ ਅਫਸਰ ਆਏ ਆ ਜਿਹੜੇ ਆਰਮੀ ਦੇ ਅਫਸਰ ਆਏ ਨੇ ਸੀਮੇ ਦੇ ਅਫਸਰ ਆਏ ਆ ਕਾਦੇ ਧਮਾਕੇ ਕਿੰਨੇ ਧਮਾਕੇ ਹੋਏ ਜੀ ਇਹ ਕੋਈ ਤਿੰਨ ਚਾਰ ਧਮਾਕੇ ਹੋਏ ਜੀ ਅੱਛਾ ਤੇ ਕਾਦੇ ਲੱਗਦੇ ਆ ਇਹਦੇ ਬਾਰੇ ਅਫਸਰਾਂ ਨੂੰ ਪਤਾ ਹੋਏਗਾ ਵੀ ਕਿਹਦੀ ਬਾਰੇ ਕੀ ਹੈ ਜਨ ਇੰਸਪੈਕਟਰ ਦੱਸ ਸਕਦੇ ਆ ਵੀ ਇਹਦੇ ਬਾਰੇ ਕੀ ਕਰਵਾਦਾ ਅੱਛਾ ਮਾਕੇ ਚਾਰ ਤੋਂ ਪੰਜ ਹੋਏ ਨੇ ਘਰ ਦਾ ਨੁਕਸਾਨ ਕਿੰਨਾ ਹੋਇਆ ਨਹੀਂ ਘਰ ਦਾ ਨਹੀਂ ਏਤਾਂ ਦੇ ਵਿੱਚ ਹੀ ਇਨਸਾਨ ਆਏ ਆ